ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਵਾ ਕਿ ਸਾਡੇ ਸ਼ਹਿਰ ਦੇ ਪ੍ਰੈਸਟੀਜੀਅਸ ਇਲੈਕਸ਼ਨ ਜਿਹੜੇ ਕਿ ਏਐਸ ਮੈਨੇਜਮੈਂਟ ਐਂਡ ਟਰਸਟ ਲਈ ਹੁੰਦੇ ਨੇ, ਉਹ ਇੱਕ ਸਤੰਬਰ ਨੂੰ ਹੋਣ ਜਾ ਰਹੇ ਨੇ। ਪਹਿਲਾਂ ਇਹਦੇ ਵਿੱਚ ਰਵਾਇਤੀ ਦੋ ਪੈਨਲ ਹੀ ਕੰਟੈਸਟ ਕਰਦੇ ਸੀ, ਬਟ ਇਸ ਵਾਰੀ ਇਹਦੇ ਵਿੱਚ ਤੀਜਾ ਪੈਨਲ ਕੰਟੈਸਟ ਕਰਨ ਜਾ ਰਿਹਾ ਵਾ, ਮਾਂ ਸਰਸਵਤੀ ਪੈਨਲ ਫੋਰ ਐਜੂਕੇਸ਼ਨ। ਕੀ ਇਹ ਬੈਟਰਮੈਂਟ ਲਈ, ਕੀ ਓਵਰਆਲ ਡਿਵੈਲਪਮੈਂਟ ਲਈ, ਕੀ ਕੁਆਲਿਟੀ ਐਜੂਕੇਸ਼ਨ ਲਈ, ਜਾਂ ਜੇਕਰ ਆਪਾਂ ਕਹੀਏ ਕਿ ਇਹ ਅਦਾਰਿਆਂ ਦੀ ਜਿਹੜੀ ਲੈਗੇਸੀ ਆ ਉਹਨੂੰ ਇੱਕ ਸਟੈਪ ਅਬਵ ਲੈ ਕੇ ਜਾਣ ਦੇ ਲਈ ਖੜਾ ਹੋ ਰਿਹਾ ਵਾ, ਉਹਦੇ ਲਈ ਆਪਾਂ ਨੂੰ ਇਹਨਾਂ ਦੇ ਕੈਂਡੀਡੇਟਾਂ ਦੇ ਨਾਲ ਗੱਲ ਕਰਨੀ ਪਊਗੀ, ਉਹਨਾਂ ਨਾਲ ਫੇਸ ਟੂ ਫੇਸ ਟਾਕ ਕਰਨੀ ਪਊਗੀ, ਤਾਂ ਕਿ ਵੋਟਰ ਸਾਹਿਬਾਨਾਂ ਨੂੰ ਬੜਾ ਈਜ਼ੀ ਹੋ ਜਾਵੇ ਕਿ ਉਹ ਜਿਹੜੀ ਵੋਟਰ ਹੈ ਕਿੱਥੇ ਕਾਸਟ ਕਰਨ, ਤਾਂ ਕਿ ਇੱਕ ਚੰਗਾ ਤੇ ਮਜ਼ਬੂਤ ਪੈਨਲ ਚੁਣਿਆ ਜਾ ਸਕੇ ਜਿਹੜਾ ਕਿ ਸਾਡੇ ਇਹਨਾਂ ਵਿੱਦਿਅਕ ਅਦਾਰਿਆਂ ਨੂੰ ਹੋਰ ਅੱਗੇ ਲੈ ਕੇ ਜਾ ਸਕੇ। ਉਸੇ ਲੜੀ ਤਹਿਤ ਸਾਡੀ A V ਅਠਾਰਾਂ ਦੀ ਡਰਾਈਵ ਸ਼ੁਰੂ ਹੋ ਚੁੱਕੀ ਹੈ। ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਉਹ ਵੀ ਇਸ ਵਾਰੀ ਇਲੈਕਸ਼ਨ ਦੇ ਵਿੱਚ ਕੰਟੈਸਟ ਕਰਨ ਜਾ ਰਹੇ ਨੇ। ਸਾਡੇ ਸ਼ਹਿਰ ਦੇ ਵਿੱਚ ਬਹੁਤ ਚਿਰ ਪਰਿਚਿਤ ਚਿਹਰੇ ਨੇ ਜੀ। ਉਹ ਪਹਿਲਾਂ ਵੀ ਸ਼ਹਿਰ ਦੇ ਵਿੱਚ ਸਮਾਜਿਕ, ਧਾਰਮਿਕ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ ਤੇ ਅਕਸਰ ਆਪਣੇ ਡਾਊਨ ਟੂ ਅਰਥ ਮਿਜ਼ਾਜ ਕਰਕੇ ਜਾਣੇ ਜਾਂਦੇ ਨੇ, ਤੇ ਜਿਹੜੇ ਸਟੂਡੈਂਟਸ ਦੇ ਪ੍ਰਤੀ ਉਹਨਾਂ ਦਾ ਜੋ ਰੁਝਾਨ ਹੈ, ਜੋ ਸੋਚ ਹੈ, ਉਹ ਬੜੀ ਪੋਜ਼ਿਟਿਵ ਹੈ। ਆਓ ਗੱਲ ਕਰਦੇ ਹਾਂ ਜੀ ਜਿਹੜਾ ਸਾਡਾ ਤੀਸਰਾ ਪੈਨਲ ਇਸ ਵਾਰੀ ਗਠਿਤ ਹੋਇਆ ਵਾ, ਉਹਨਾਂ ਦੇ ਮੈਂਬਰ ਕੈਂਡੀਡੇਟ ਕਰੁਣ ਅਰੋੜਾ ਜੀ ਦੇ ਨਾਲ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ ਤੇਰਾਂ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you Vicky Vadera ਜੀ, ਆਹਲੂਵਾਲੀਆ ਜੀ, A V ਅਠਾਰਾਂ ਨਿਊਜ਼ ਦਾ ਬਹੁਤ ਬਹੁਤ thanks ਕਿ ਤੁਸੀਂ ਅੱਜ ਇਸ ਮੌਕੇ ਤੇ ਸਾਡੇ ਕੋਲ ਆਏ ਹੋ, ਸਾਡੇ ਵਿਚਾਰ ਲੋਕਾਂ ਤੱਕ ਰੱਖੋਗੇ। ਸੋ ਇਹਦਾ ਜਿਹੜਾ ਪੈਨਲ ਖੜਾ ਕੀਤਾ ਹੈ, ਤੀਸਰਾ ਪੈਨਲ, ਬੜਾ ਹੀ ਸੂਝਵਾਨ ਤੇ ਬੜੇ ਹੀ ਪੜ੍ਹੇ ਲਿਖੇ ਜਿਹੜੇ ਕੈਂਡੀਡੇਟਸ ਹੈ ਇਹਦੇ 'ਚ ਹੈਗੇ ਨੇ। ਮੈਂ ਇੱਕ ਇੱਕ ਕਰਕੇ ਤੁਹਾਨੂੰ ਕੈਂਡੀਡੇਟਸ ਬਾਰੇ ਵੀ ਦੱਸ ਦੇਣਾ। ਜਿਵੇਂ ਸਾਡੇ ਧਰਮਿੰਦਰ ਸਿੰਘ ਰੂਪਰਾਏ ਜੀ ਹੈ, ਬੜੇ ਅੱਛੇ ਐਕਟਿਵਿਸਟ ਹੈ, ਸੋਸ਼ਲ ਐਕਟਿਵਿਸਟ ਹੈ, ਲਾਇਨਸ ਕਲੱਬ ਨਾਲ ਜੁੜੇ ਹੋਏ ਨੇ। ਡਾਕਟਰ ਗੌਤਮ ਸਿੰਗਲਾ ਜੀ ਹੈ, ਪੇਸ਼ੇ ਤੋਂ ਡਾਕਟਰ ਹੈ, ਡੈਂਟਿਸਟ ਹੈ, ਉਹਨਾਂ ਦੇ ਫਾਦਰ ਦੀ ਬੜੀ ਦੇਰ ਦੀ ਪ੍ਰੈਕਟਿਸ ਹੈ ਉਰੇ, ਪੀ ਡੀ ਸਿੰਗਲਾ ਜੀ, ਬੜਾ ਜਾਣਿਆ ਪਹਿਚਾਨਿਆ ਨਾਮ ਹੈ ਸ਼ਹਿਰ ਦਾ। ਜਸਵਿੰਦਰ ਲੋਟੇ ਜੀ, ਉਹ ਵੀ ਸਾਡੇ ਨਾਲ ਦੋ ਵਾਰ ਪਹਿਲਾਂ ਏ ਐਸ ਇੰਸਟੀਟਿਊਸ਼ਨਸ ਦੇ ਵਿੱਚ ਆਪਣੀ ਸੇਵਾ ਨਿਭਾ ਚੁੱਕੇ ਨੇ। ਉਹਨਾਂ ਦੇ ਫਾਦਰ ਵੀ ਇੱਥੇ ਹੀ ਪ੍ਰੈਜ਼ੀਡੈਂਟ ਵੀ ਰਹੇ ਨੇ। ਬਹੁਤ ਦੇਣ ਹੈ ਇਸ ਫੈਮਿਲੀ ਦੀ ਏ ਐਸ ਇੰਸਟੀਟਿਊਸ਼ਨਸ ਨੂੰ। ਕਵਿਤਾ ਗੁਪਤਾ ਜੀ ਸਾਡੇ ਨਾਲ ਇਲੈਕਸ਼ਨ ਲੜੇ ਹੈ, ਲੜ ਰਹੇ ਨੇ। ਦੋ ਹਜ਼ਾਰ ਸਤਾਰਾਂ ਤੋਂ ਉਹ ਐਮ ਸੀ ਵੀ ਰਹੇ ਨੇ, ਦੋ ਹਜ਼ਾਰ ਪੰਦਰਾਂ ਤੋਂ ਵੀਹ ਵਾਲੀ ਟਰਮ ਦੇ ਵਿੱਚ ਉਹ ਐਮ ਸੀ ਵੀ ਰਹੇ ਨੇ ਵਾਰਡ ਨੰਬਰ ਸੋਲਾਂ ਤੋਂ। ਬਹੁਤ ਹੀ ਜੁਝਾਰੂ ਅਤੇ ਬਹੁਤ ਹੀ ਨਾਮਵਰ ਕੈਂਡੀਡੇਟ ਨੇ ਕਵਿਤਾ ਗੁਪਤਾ ਜੀ। ਈਵਨ ਕਿ ਜਦ ਵਾਰਡ ਨੰਬਰ ਸੋਲਾਂ ਹਾਲਾਂਕਿ ਓਪੋਜੀਸ਼ਨ ਸੀ ਉਦੋਂ, ਸ਼੍ਰੀ ਵਿਕਾਸ ਮਹਿਤਾ ਜੀ ਪ੍ਰਧਾਨ ਸੀ, ਫਿਰ ਵੀ ਇਹਨਾਂ ਨੂੰ ਪ੍ਰੈਜ਼ੀਡੈਂਟ ਵੱਲੋਂ, ਮਤਲਬ ਜਿਹੜੇ ਕਮੇਟੀ ਵੱਲੋਂ, ਈ ਓ ਸਾਹਿਬ ਵੱਲੋਂ ਐਪਰੀਸੀਏਸ਼ਨ ਮਿਲੀ ਸੀ। ਮੈਕਸੀਮਮ ਜਿਹੜਾ ਕੰਮ ਸੀ, ਮੈਕਸੀਮਮ ਜਿਹੜੇ ਡਿਵੈਲਪਮੈਂਟ ਦੇ ਕੰਮ ਸੀ, ਉਹ ਕਵਿਤਾ ਗੁਪਤਾ ਜੀ ਦੇ ਵਾਰਡ 'ਚ ਹੋਏ ਸੀਗੇ। ਮਨਜੀਤ ਸੋਨ ਜੀ ਇਸ ਵਾਰ ਸਾਡੇ ਨਾਲ ਇਲੈਕਸ਼ਨ ਕੰਟੈਸਟ ਕਰ ਰਹੇ ਨੇ, ਉਹ ਵੀ ਬਹੁਤ ਅੱਛੇ ਸੋਸ਼ਲ ਐਕਟਿਵਿਸਟ ਨੇ, ਲਾਇਨਸ ਕਲੱਬ ਨਾਲ ਜੁੜੇ ਹੋਏ ਨੇ। ਮਹਿੰਦਰ ਅਰੋੜਾ ਜੀ ਨੇ, ਉਹ ਵੀ ਆਧਾਰ ਦੀ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ ਅਤੇ ਅੱਜ ਕੱਲ੍ਹ ਜਨਰਲ ਸੈਕਟਰੀ ਦੀ ਭੂਮਿਕਾ ਨਿਭਾ ਰਹੇ ਨੇ। ਸੈਕਿੰਡ, ਮਨੀਸ਼ ਗੋਇਲ ਐਡਵੋਕੇਟ ਸਾਡੇ ਨਾਲ ਇਲੈਕਸ਼ਨ ਲੜ ਰਹੇ ਸਾਡੇ ਪੈਨਲ 'ਚੋਂ, ਉਹ ਵੀ ਬਹੁਤ ਹੀ ਐਨਰਜੈਟਿਕ ਅਤੇ ਯੰਗ ਐਂਡ ਡਾਇਨਾਮਿਕ ਲੜਕਾ ਹੈ। ਲੁਧਿਆਣੇ ਵੀ ਪ੍ਰੈਕਟਿਸ ਕਰਦਾ, ਖੰਨੇ ਵੀ ਪ੍ਰੈਕਟਿਸ ਕਰਦਾ, ਬੜਾ ਅੱਛੇ ਤਰੀਕੇ ਨਾਲ ਇਲੈਕਸ਼ਨ ਲੜ ਰਹੇ ਨੇ। ਸਾਹਿਲ ਗੌਤਮ ਜੀ ਹੈ, ਇਹਨਾਂ ਦੇ ਤਾਇਆ ਜੀ ਵੀ ਪਹਿਲਾਂ ਮੈਂਬਰ ਰਹੇ ਨੇ, ਮਦਨ ਲਾਲ ਸ਼ਰਮਾ ਜੀ, ਅਤੇ ਬੜਾ ਅੱਛਾ ਪਰਿਵਾਰ ਹੈ, ਬਹੁਤ ਬੜਾ ਪਰਿਵਾਰ ਹੈ। ਅਤੇ ਪ੍ਰਿੰਸੀਪਲ ਰਾਣਾ ਜੀ ਸਾਡੇ ਨਾਲ ਇਲੈਕਸ਼ਨ ਲੜ ਰਹੇ ਨੇ, ਪੈਂਤੀ ਸਾਲ ਦਾ ਉਹਨਾਂ ਦਾ ਐਜੂਕੇਸ਼ਨ ਦਾ ਐਕਸਪੀਰੀਅੰਸ ਹੈ। ਇੱਥੇ ਮੈਂ ਇੱਕ ਚੀਜ਼ ਹੋਰ ਐਡੀਸ਼ਨ ਕਰਨਾ ਚਾਹੁੰਦਾ, ਇਹ ਬੇਸਿਕਲੀ ਨਾ ਹੈ ਹੀ ਇਲੈਕਸ਼ਨ ਐਜੂਕੇਸ਼ਨਿਸਟ ਦਾ ਹੋਣਾ ਚਾਹੀਦਾ। ਜਿੰਨੇ ਵੀ ਸਾਡੇ ਪੈਨਲਿਸਟ ਹੈ, ਜਿੰਨੇ ਵੀ ਸਾਡੇ ਇਲੈਕਸ਼ਨ ਲੜ ਰਹੇ ਨੇ, ਕੋਈ ਵੀ ਇਸ ਤਰ੍ਹਾਂ ਨਹੀਂ ਹੈ ਵੀ ਜਿਹੜਾ ਅੰਡਰ ਗ੍ਰੈਜੂਏਟ ਹੋਵੇ। ਅਤੇ ਐਡਵੋਕੇਟ ਸੁਨੀਲ ਮਨੋਚਾ ਜੀ ਸਾਡੇ ਨਾਲ ਇਲੈਕਸ਼ਨ ਲੜ ਰਹੇ ਨੇ, ਉਹ ਵੀ ਖੰਨੇ ਅਤੇ ਲੁਧਿਆਣੇ ਪ੍ਰੈਕਟਿਸ ਕਰਦੇ ਨੇ। ਸੋ ਓਵਰਆਲ ਜੇ ਤੁਸੀਂ ਇਹ ਗਿਆਰਾਂ ਚਿਹਰਿਆਂ 'ਤੇ ਨਿਗਾਹ ਮਾਰੋ, ਤੁਹਾਨੂੰ ਇੱਕ ਚੀਜ਼ ਤਾਂ ਨਜ਼ਰ ਆਏਗੀ ਵੀ ਇਹ ਗਿਆਰਾਂ ਦੇ ਗਿਆਰਾਂ ਚਿਹਰੇ ਪੜ੍ਹੇ ਲਿਖੇ ਨੇ। ਇਹਨਾਂ 'ਤੇ ਕੋਈ ਵੀ ਚਿਹਰਾ ਇਸ ਤਰ੍ਹਾਂ ਦਾ ਨਹੀਂ ਹੈ ਜਿਵੇਂ ਇਹ ਆਹਲੂਵਾਲੀਆ ਜੀ ਇੱਕ ਚੀਜ਼ ਹੋ ਚੁੱਕੀ ਹੈ, ਇਹ ਇਲੈਕਸ਼ਨ ਨਾ ਮਤਲਬ ਇੱਕ ਪੋਲੀਟੀਕਲ ਅਖਾੜੇ ਦੀ ਤਰ੍ਹਾਂ ਬਣ ਚੁੱਕਾ, ਜਦ ਕਿ ਐਜੂਕੇਸ਼ਨ ਦਾ ਜਿਹੜਾ ਇਲੈਕਸ਼ਨ ਹੈ ਉਹ ਇੱਕ ਪੋਲੀਟੀਕਲ ਅਖਾੜਾ ਹੋਣਾ ਨਹੀਂ ਚਾਹੀਦਾ। ਸਾਡੇ ਜਿਹੜੇ ਗਿਆਰਾਂ ਦੇ ਗਿਆਰਾਂ ਮੈਂਬਰ ਜਿਹੜੇ ਇਲੈਕਸ਼ਨ ਵੀ ਲੜ ਰਹੇ ਨੇ, ਇਹ ਕੋਈ ਇੱਦਾਂ ਪੋਲੀਟੀਕਲ ਇਸ ਤਰ੍ਹਾਂ ਨਹੀਂ ਜੁੜੇ ਹੋਏ ਵੀ ਮਤਲਬ ਯਾਰ ਵੀ ਇੱਕ ਸੋਚ ਨਾਲ ਜ਼ਰੂਰ ਜੁੜੇ ਹੋਏ ਨੇ, ਪਰ ਇਸ ਤਰ੍ਹਾਂ ਨਹੀਂ ਹੈ ਵੀ ਹਰ ਗੱਲ 'ਚ ਪੋਲੀਟਿਕਸ ਕਰਦੇ। ਜਿਵੇਂ ਆਮ ਤੌਰ 'ਤੇ ਆਪਾਂ ਰਵਾਇਤੀ ਪਾਰਟੀਆਂ 'ਚ ਦੇਖਦੇ ਹਾਂ, ਉਹੀ ਲੋਕ ਐਮ ਸੀ ਨੇ, ਉਹੀ ਲੋਕ ਪੋਲੀਟਿਕਸ ਕਰਦੇ ਨੇ, ਉਹੀ ਲੋਕ ਅੱਜ ਆ ਕੇ ਐਜੂਕੇਸ਼ਨ ਦੇ ਵਿੱਚ ਇਲੈਕਸ਼ਨ ਲੜਨ ਲੱਗ ਗਏ। ਸੋ ਇਹ ਡੇ ਬਾਏ ਡੇ ਫਿਰ ਜਦ ਇੱਦਾਂ ਪੋਲੀਟਿਕਸ ਹਾਵੀ ਹੁੰਦੀ ਹੈ, ਇਹ ਕਿਤੇ ਨਾ ਕਿਤੇ ਐਜੂਕੇਸ਼ਨ ਇੰਸਟੀਟਿਊਸ਼ਨਸ ਦੀ ਗਿਰਾਵਟ ਦਾ ਵੀ ਕੰਮ ਕਰਦੀ ਹੈ।
ਜਿਵੇਂ ਕਿ ਅਰੋੜਾ ਸਾਹਿਬ ਨੇ ਦੱਸਿਆ ਵਾ ਕਿ ਜਿਹੜੇ ਉਹਨਾਂ ਦੇ ਪੈਨਲ ਮੈਂਬਰ ਨੇ ਸਾਰੇ ਵੈਲ ਐਜੂਕੇਟਿਡ ਨੇ, ਐਕਸਪੀਰੀਅੰਸ ਪਲੱਸ ਐਨਰਜੀ ਦੋ ਚੀਜ਼ਾਂ ਨੂੰ ਲੈ ਕੇ ਚੱਲੇ ਨੇ, ਜਿਹਦੇ 'ਚ ਬਹੁਤ ਤਜਰਬੇਕਾਰ ਵੀ ਨੇ ਤੇ ਜਿਹੜਾ ਨਵਾਂ ਯੂਥ ਹੈ ਜਿਹਦੇ 'ਚ ਐਨਰਜੀ ਬੜੀ ਹੈ, ਉਹਨਾਂ ਨੂੰ ਇਕੱਠੇ ਲੈ ਕੇ ਇੱਕ ਮਿਸ਼ਰਣ ਬਣਾ ਕੇ ਸੰਯੁਕਤ ਟੀਮ ਬਣਾਈ ਹੈ, ਜਿਹੜੀ ਕਿ ਸ਼੍ਰੀ ਸਰਸਵਤੀ ਪੈਨਲ ਫੋਰ ਐਜੂਕੇਸ਼ਨ ਹੈ। ਸਰ, ਆਪਾਂ ਦੇਖਿਆ ਵਾ ਕਿ ਜਿਹੜੇ ਆਪਣੇ ਇਹ ਅਦਾਰੇ ਨੇ ਜੀ, ਵਿੱਦਿਅਕ ਅਦਾਰੇ ਨੇ, ਇਹਨਾਂ ਦੀ ਲੈਗੇਸੀ ਬਹੁਤ ਬੜੀ ਹੈ ਸਰ, ਸੌ ਇੱਕ ਸੌ ਵੀਹ ਸਾਲ ਪੁਰਾਣੇ ਆਪਣੇ ਅਦਾਰੇ ਨੇ, ਤਾਂ ਇਹਨਾਂ ਦੀ ਬੈਟਰਮੈਂਟ ਲਈ, ਇਹਨਾਂ ਦੀ ਓਵਰਆਲ ਡਿਵੈਲਪਮੈਂਟ ਦੇ ਲਈ, ਤਾਂ ਕੁਆਲਿਟੀ ਐਜੂਕੇਸ਼ਨ ਲਈ ਜਾਂ ਸਰ ਹੋਰ ਕੋਈ ਅਜਿਹੇ ਤੁਹਾਡੇ ਕੋਲ ਪਲਾਨ ਹੋਣ ਜਿਨ੍ਹਾਂ ਨੂੰ ਕਿ ਤੁਸੀਂ ਵੋਟਰਸ ਨਾਲ ਸਾਂਝਾ ਕਰਨਾ ਚਾਹੋ, ਜਿਹਦੇ ਆਧਾਰ ਬਣਾ ਕੇ ਉਹਨਾਂ ਨੂੰ ਵੀ ਵੋਟ ਕਰਨੀ ਸੌਖੀ ਹੋ ਜਾਵੇ ਤੇ ਸ਼ਹਿਰ ਦੇ ਲਈ ਇੱਕ ਅਜਿਹਾ ਪੈਨਲ ਉੱਭਰ ਕੇ ਆਵੇ ਜਿਹੜਾ ਕਿ ਇਹਨਾਂ ਨੂੰ ਹੋਰ ਉੱਚਾ ਚੱਕ ਸਕੇ?
ਬਿਲਕੁਲ ਤੁਹਾਡੀ ਸਹੀ ਗੱਲ ਹੈ। ਇਹਦੇ 'ਚ ਜਿਹੜੇ ਸਾਡੇ ਕੈਂਡੀਡੇਟਸ ਇਲੈਕਸ਼ਨ ਲੜ ਵੀ ਰਹੇ ਨੇ, ਜੇ ਤੁਸੀਂ ਪੁਰਾਣੇ ਕੈਂਡੀਡੇਟਸ ਨੂੰ ਦੇਖੋ, ਆਪਾਂ ਮੈਂ ਤਾਂ ਇਹੀ ਅਪੀਲ ਹੈ ਲੋਕਾਂ ਨੂੰ, ਪਬਲਿਕ ਨੂੰ ਵੀ, ਵੋਟਰਸ ਨੂੰ ਵੀ, ਵੀ ਇੱਕ ਇੱਕ ਵਾਰ ਮੌਕਾ ਨਹੀਂ ਦਿੱਤਾ, ਆਪਾਂ ਦਸ ਦਸ ਮੌਕੇ ਦੇ ਕੇ ਦੇਖ ਚੁੱਕੇ ਹਾਂ। ਕਈ ਕੈਂਡੀਡੇਟ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਆਪਾਂ ਦਸ ਦਸ ਮੌਕੇ ਦੇ ਚੁੱਕੇ ਹਾਂ। ਸੋ ਮੇਰੀ ਤਾਂ ਇਹੀ ਰਿਕੁਐਸਟ ਹੈ ਕਿ ਇਹ ਨਵੇਂ ਜਿਹੜੇ ਕੈਂਡੀਡੇਟਸ ਹੈ, ਯੰਗ ਹੈ, ਐਕਸਪੀਰੀਅੰਸ ਵੀ ਹੈ, ਐਨਰਜੈਟਿਕ ਵੀ ਹੈ। ਜਿਹੜੀ ਲੈਗੇਸੀ, ਬਿਲਕੁਲ ਸਹੀ ਗੱਲ ਹੈ, ਮੈਂ ਇਹੀ ਇੰਸਟੀਟਿਊਸ਼ਨਸ 'ਚੋਂ ਪੜ੍ਹਿਆ ਹੋਇਆ। ਮੇਰੀ schooling A S modern school ਦੀ ਹੈ, from nursery to plus two. ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਏ ਐਸ ਕਾਲਜ ਦੇ ਵਿੱਚ ਕੀਤੀ ਹੈ। ਸੋ ਇਹ ਇਹ ਇੰਸਟੀਟਿਊਸ਼ਨਸ ਦੇ ਨਾਲ ਤਾਂ ਮੇਰਾ ਸ਼ੁਰੂ ਤੋਂ ਹੀ, ਮਤਲਬ ਕਹਿ ਰਹੇ ਹੋ ਵੀ ਜਦ ਮਾਡਰਨ ਸਕੂਲ 'ਚ ਅਸੀਂ ਪੜ੍ਹਦੇ ਸੀਗੇ, ਇੱਕ ਨਾਮ ਸੀ ਉੱਥੇ ਦੇ। ਇਕੱਲੇ ਸਟੂਡੈਂਟਸ ਪ੍ਰਾਊਡ ਫੀਲ ਨਹੀਂ ਸੀ ਕਰਦੇ ਉਸ ਟਾਈਮ, ਉੱਥੇ ਦੇ ਪੇਰੈਂਟਸ ਪ੍ਰਾਊਡ ਫੀਲ ਕਰਦੇ ਸੀ ਮੇਰਾ ਬੱਚਾ ਏ ਐਸ ਮਾਡਰਨ ਸਕੂਲ 'ਚ ਪੜ੍ਹਦਾ ਹੈ। ਉੱਥੇ ਦੇ ਟੀਚਰਸ ਪ੍ਰਾਊਡ ਫੀਲ ਕਰਦੇ ਸੀਗੇ ਕਿ ਅਸੀਂ ਏ ਐਸ ਮਾਡਰਨ ਸਕੂਲ 'ਚ ਪੜ੍ਹਾਉਂਦੇ ਹਾਂ। ਏ ਐਸ ਕਾਲਜ ਦਾ ਵੀ ਇਸ ਤਰ੍ਹਾਂ ਦਾ ਹੀ ਸੀ, ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਨਾਮ ਸੀਗਾ। ਉੱਥੇ ਦੇ ਟੀਚਰਸ ਫੀਲ ਪ੍ਰਾਊਡ ਕਰਦੇ ਸੀ, ਉੱਥੇ ਦੇ ਸਟੂਡੈਂਟਸ ਪ੍ਰਾਊਡ ਫੀਲ ਕਰਦੇ ਸੀ, ਉੱਥੇ ਦੇ ਪੇਰੈਂਟਸ ਪ੍ਰਾਊਡ ਫੀਲ ਕਰਦੇ ਸੀ, ਈਵਨ ਉੱਥੇ ਦੀ ਮੈਨੇਜਮੈਂਟ ਪ੍ਰਾਊਡ ਫੀਲ ਕਰਦੀ ਸੀ। ਇਹ ਅਦਾਰੇ ਇੰਨੇ ਪੁਰਾਣੇ ਹੈ ਕਿ ਡੀ ਏ ਵੀ ਟਰਸਟ ਦੇ ਬਰਾਬਰ ਦਾ ਟਰਸਟ ਸੀਗਾ ਉਦੋਂ ਕਿਸੇ ਟਾਈਮ ਏ ਐਸ ਟਰਸਟ। ਅੱਜ ਡੀ ਏ ਵੀ ਟਰਸਟ ਪੂਰੇ ਹਿੰਦੁਸਤਾਨ 'ਚ ਜਾਣਿਆ ਜਾਂਦਾ ਹੈ ਅਤੇ ਆਪਣਾ ਏ ਐਸ ਟਰਸਟ ਬੜਾ ਇੱਕ ਛੋਟਾ ਜਿਹਾ ਹੋ ਕੇ ਰਹਿ ਗਿਆ, ਸ਼ਰਿੰਕ ਹੋਇਆ, ਪੋਲੀਟਿਕਸ ਦੀ ਭੇਂਟ ਚੜ੍ਹਿਆ, ਹੋਰ ਕੋਈ ਗੱਲ ਨਹੀਂ ਹੈ।
ਸ਼ਰਿੰਕ ਹੋ ਗਿਆ।
ਇਹਦੇ 'ਚੋਂ ਕਿਤੇ ਨਾ ਕਿਤੇ ਕਾਰਨ ਆਪਣੇ ਲੋਕਾਂ ਦਾ ਹੀ ਹੈ। ਇਹ 'ਚੋਂ ਪੋਲੀਟਿਕਸ ਕਿਤੇ ਨਾ ਕਿਤੇ ਆਪਾਂ ਨੂੰ ਬਾਹਰ ਕੱਢਣੀ ਪਏਗੀ। ਇਹ ਜਿਹੜੇ ਕੌੜੇ ਸਟੈਪ ਹੈ, ਇਹ ਆਪਾਂ ਨੂੰ ਲੈਣੇ ਪੈਣਗੇ। ਇੱਕ ਸਮਾਂ ਸੀਗਾ ਆਰੀਆ ਸਕੂਲ ਸੀ ਇਕੱਲਾ, ਉਸ ਤੋਂ ਬਾਅਦ ਚਲੋ ਏ ਐਸ ਕਾਲਜ ਆਇਆ, ਵੂਮੈਨ ਕਾਲਜ ਆਇਆ, ਤਰੱਕੀ ਵੀ ਹੁੰਦੀ ਰਹੀ, ਫਿਰ ਸੈਚੂਰੇਸ਼ਨ ਪੁਆਇੰਟ ਆਇਆ। ਹੁਣ ਕਿਤੇ ਨਾ ਕਿਤੇ ਆਪਾਂ ਨੂੰ ਇਹ ਗੱਲ ਮੰਨਣੀ ਪਏਗੀ, ਇਹਨਾਂ ਦਾ ਡਾਊਨਫਾਲ ਹੈ।
ਜਿਵੇਂ ਕਿ ਅਰੋੜਾ ਸਾਹਿਬ ਨੇ ਦੱਸਿਆ ਹੋਇਆ ਕਿ ਜਿਹੜੀ ਲੈਗੇਸੀ ਕਿਸੇ ਟਾਈਮ ਡੀਏਵੀ ਤੇ ਏਐਸ ਨੂੰ ਪੈਰਲਲ ਗਿਣਿਆ ਜਾਂਦਾ ਸੀ, ਅੱਜ ਡੀਏਵੀ ਆਲ ਓਵਰ ਇੰਡੀਆ ਦੇ ਵਿੱਚ ਛਾਇਆ ਹੋਇਆ ਤੇ ਆਪਣਾ ਜਿਹੜਾ ਇਹ ਵਿੱਦਿਅਕ ਅਦਾਰੇ ਨੇ ਕਿਤੇ ਨਾ ਕਿਤੇ ਸੀਮਤ ਹੁੰਦੇ ਜਾਂਦੇ ਨੇ। ਸਰ, ਆਪਾਂ ਦੇਖਿਆ ਹੋਇਆ ਕਿ ਕਿਤੇ ਨਾ ਕਿਤੇ ਜਿਹੜਾ ਪੋਲੀਟਿਕਸ ਹੈ, ਉਹ ਆਪਾਂ ਜਾਣਦੇ ਹਾਂ ਕਿ ਪੋਲੀਟਿਕਸ ਪੋਲੀਟਿਕਸ ਦੇ ਹਿਸਾਬ ਨਾਲ ਹੀ ਹੋਊਗੀ, ਆਰੋਪ ਪ੍ਰਤਿਆਰੋਪ, ਇੱਕ ਦੂਜੇ ਨੂੰ ਕਹਿਣਾ ਸੁਣਨਾ, ਉਹ ਚੱਲਦਾ ਜਾਊਗਾ। ਤਾਂ ਤੁਹਾਡੇ ਹਿਸਾਬ ਦੇ ਨਾਲ, ਜਿਵੇਂ ਸਰ ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਇਹਦੇ ਚੋਂ ਸਿਆਸਤ ਬਿਲਕੁਲ ਬਾਹਰ ਹੋ ਜਾਵੇ, ਤਾਂ ਤੁਸੀਂ ਇਸ ਚੀਜ਼ ਨੂੰ ਲੈ ਕੇ ਆਸ਼ਵਸਤ ਹੋ ਕਿ ਜੇਕਰ ਵੋਟਰਸ ਇਹ ਚੀਜ਼ ਨੂੰ ਲੈ ਕੇ ਤੁਹਾਡੇ ਤੇ ਵਿਸ਼ਵਾਸ ਜਤਾਉਂਦੇ ਨੇ, ਤਾਂ ਕੀ ਜੇਕਰ ਪੈਨਲ ਤੁਹਾਡਾ ਗਠਿਤ ਹੁੰਦਾ ਵਾ ਤਾਂ ਕੀ ਬਿਲਕੁਲ ਹੀ ਇਹਨੂੰ ਨਾਨ ਪੋਲੀਟੀਕਲ ਸਮਝਿਆ ਜਾਵੇ?
ਬਿਲਕੁਲ, ਇਹਦੇ 'ਚ ਤੁਸੀਂ ਕੋਈ ਵੀ ਕੈਂਡੀਡੇਟ ਇਸ ਤਰ੍ਹਾਂ ਦਾ ਨਹੀਂ ਕਹਿ ਸਕਦੇ ਕਿ ਯਾਰ ਇਹ ਪੋਲੀਟੀਕਲ ਸਿਸਟਮ ਦੇ ਵਿੱਚ ਪੂਰੀ ਤਰ੍ਹਾਂ ਰੁੱਝਿਆ ਹੋਇਆ ਜਾਂ ਇਹ ਸਾਰਾ ਦਿਨ ਸ਼ਹਿਰ ਦੇ ਵਿੱਚ ਪੋਲੀਟਿਕਸ ਕਰਦਾ।
ਇਹ ਕਿਤੇ ਨਾ ਕਿਤੇ ਆਪਾਂ ਨੂੰ ਸੋਚਣਾ ਪਏਗਾ ਵੀ ਇਹਦੇ ਕੀ ਕਾਰਨ ਰਹੇ ਕਿ ਏ ਐਸ ਟਰਸਟ ਇੰਨਾ ਸ਼ਰਿੰਕ ਹੋ ਕੇ ਰਹਿ ਗਿਆ। ਕਿਉਂ ਆਪਾਂ ਨਵੀਂ ਟੈਕਨੀਕਸ ਦੇ ਨਾਲ ਨਵੇਂ ਕਾਲਜਿਸ ਨਹੀਂ ਖੋਲ੍ਹ ਪਾਏ? ਕਿਉਂ ਆਪਾਂ ਸਕੂਲ ਆਫ ਨਰਸਿੰਗ ਸ਼ਹਿਰ ਨੂੰ ਨਹੀਂ ਦੇ ਪਾਏ? ਕਿਉਂ ਆਪਾਂ ਲਾਅ ਕਾਲਜ ਸ਼ਹਿਰ ਨੂੰ ਨਹੀਂ ਦੇ ਪਾਏ? ਕਿਉਂ ਆਪਾਂ ਡੈਂਟਲ ਕਾਲਜ ਸ਼ਹਿਰ ਨੂੰ ਨਹੀਂ ਦੇ ਪਾਏ? ਜਦ ਕਿ ਹਜ਼ਾਰਾਂ ਕਰੋੜ ਦੀ ਆਪਣੇ ਕੋਲ ਜ਼ਮੀਨ ਹੈ, ਜਦ ਕਿ ਸਾਰਾ ਕੁਛ ਆਪਣੇ ਕੋਲ ਅਵੇਲੇਬਲ ਹੈ। ਇਹ ਸ਼ਹਿਰ ਇਸ ਤਰ੍ਹਾਂ ਦਾ ਹੈ, ਇੱਥੇ ਜੈਮਸ ਆਫ ਪਰਸਨੈਲਿਟੀਜ਼ ਬੈਠੇ ਹੈ। ਤੁਸੀਂ ਜਿੱਥੋਂ ਮਰਜ਼ੀ ਜਾਓ, ਜਿੰਨਾ ਮਰਜ਼ੀ ਫੰਡ ਲੈ ਸਕਦੇ ਹੋ। ਇਹ ਸ਼ਹਿਰ ਇਸ ਤਰ੍ਹਾਂ ਦਾ ਹੈ, ਤੁਸੀਂ ਰਾਤੋਂ ਰਾਤ ਇੱਥੇ ਕਰੋੜ ਰੁਪਇਆ ਵੀ ਇਕੱਠਾ ਕਰ ਸਕਦੇ ਹੋ, ਰਾਤੋਂ ਰਾਤ ਦਸ ਕਰੋੜ ਵੀ ਇਕੱਠਾ ਕਰ ਸਕਦੇ ਹੋ, ਕਿਉਂਕਿ ਜੈਮ ਜੈਮਸ ਵਰਗੇ ਲੋਕ ਹੈ ਇੱਥੇ, ਸੋਸ਼ਲ ਐਕਟਿਵਿਸਟ ਲੋਕ ਹੈ ਇੱਥੇ। ਅਤੇ ਕਿਤੇ ਨਾ ਕਿਤੇ ਇੱਕ ਗੱਲ ਹੋਰ ਆਹਲੂਵਾਲੀਆ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਹੁਣ ਉਸ ਕੰਡੀਸ਼ਨ 'ਚ ਪਹੁੰਚ ਚੁੱਕੇ ਨੇ ਇਹ ਅਦਾਰੇ ਕਿ ਇਹਨਾਂ 'ਤੇ ਕਿਤੇ ਨਾ ਕਿਤੇ ਡੈਫੀਸਿਟ 'ਚ ਆ ਚੁੱਕੇ ਆ। ਪ੍ਰੋਫਿਟ ਤਾਂ ਬਹੁਤ ਦੂਰ ਦੀ ਗੱਲ ਹੈ, ਇੱਕ ਅੱਧਾ ਅਦਾਰਾ ਕੋਈ ਹੋ ਸਕਦਾ ਜਿਹੜਾ ਪ੍ਰੋਫਿਟ 'ਚ ਆ ਗਿਆ ਹੋਵੇ ਜਾਂ ਰਹਿ ਗਿਆ ਹੋਵੇ, ਕਿਉਂਕਿ ਸਟੂਡੈਂਟਸ ਘੱਟਦੇ ਜਾ ਰਹੇ ਨੇ, ਖਰਚੇ ਵੱਧਦੇ ਜਾ ਰਹੇ ਨੇ। ਨੈਚੁਰਲੀ ਹੈ, ਜਿਹੜਾ ਟੀਚਰ ਆਪਾਂ ਅਪੁਆਇੰਟ ਕੀਤਾ ਉਹਨੂੰ ਆਪਾਂ ਜਸਟੀਫਾਈ ਵੀ ਕਰਨਾ ਹੈ, ਚਲੋ ਉਹਨੂੰ ਉਹਦੀ ਇੰਕਰੀਮੈਂਟਸ ਵੀ ਲਗਾਉਣੇ ਨੇ ਅਤੇ ਕਿਤੇ ਨਾ ਕਿਤੇ ਸਾਰਾ ਕੁਛ ਹੋਏਗਾ। ਬਟ ਜਿਹੜਾ ਸਟੂਡੈਂਟਸ ਦਾ ਗਿਰਾਵਟ ਹੈ, ਸਟੂਡੈਂਟਸ ਦੀ ਜਿਹੜੀ ਸਟਰੈਂਥ ਘੱਟਦੀ ਜਾ ਰਹੀ ਹੈ, ਉਹ ਬੜੀ ਚਿੰਤਾਜਨਕ ਹੈ। ਹਰ ਇੱਕ ਚੀਜ਼ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਪ੍ਰੋਗਰੈਸ ਦੇ ਨਾਲ ਹੈ। ਹੁਣ ਕਿਉਂ ਨਹੀਂ ਆਪਣੇ ਕੋਲ ਉਰੇ ਵੂਮੈਨ ਕਾਲਜ ਦੇ ਵਿੱਚ ਹੋਸਟਲ ਹੈ, ਕਿਉਂ ਨਹੀਂ ਆਪਾਂ ਇੱਥੇ ਇਕੱਲਾ ਸਿਰਫ ਆਪਾਂ ਇੱਕ ਬੀ ਏ ਬੀ ਕੌਮ 'ਤੇ ਸਿਮਟ ਕੇ ਰਹਿ ਗਏ? ਕਿਉਂ ਨਹੀਂ ਆਪਾਂ ਇੱਥੇ ਸਕੂਲ ਆਫ ਨਰਸਿੰਗ ਲਿਆ ਸਕਦੇ? ਇਹ ਆਪਾਂ ਕਿਤੇ ਨਾ ਕਿਤੇ ਸਰਕਾਰ ਦੀ ਆਪਾਂ ਨੂੰ ਇਹਦੇ 'ਚ ਮਦਦ ਦੀ ਵੀ ਜ਼ਰੂਰਤ ਪਏਗੀ। ਦੇਖੋ, ਗੌਰਮੈਂਟ ਏਡਿਡ ਇੰਸਟੀਟਿਊਸ਼ਨਸ ਨੇ, ਗੌਰਮੈਂਟ ਤੋਂ ਹੀ ਆਪਾਂ ਨੂੰ ਏਡ ਲੈਣੀ ਪਏਗੀ। ਸਰਕਾਰ ਦੀ ਸਾਨੂੰ ਪੂਰੀ ਸਪੋਰਟ ਵੀ ਹੈ ਇਹਦੇ ਵਿੱਚ। ਕਿਤੇ ਨਾ ਕਿਤੇ ਬੜੇ ਵੱਡੇ ਸਟੈਪਸ ਇਹਦੇ 'ਚ ਲੈਣੇ ਪੈਣਗੇ ਤਾਂ ਇਹ ਅਦਾਰੇ ਬਚ ਪਾਉਣਗੇ। ਇਹ ਸਮਝ ਲਓ ਕਿ ਇਹ ਹਿਸਟੋਰੀਕਲ ਇਲੈਕਸ਼ਨ ਹੈ, ਇਹ ਕੋਈ ਆਮ ਇਲੈਕਸ਼ਨ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਦਾ ਡੈਫੀਸਿਟ ਇਹਦਾ ਵੱਧਦਾ ਜਾ ਰਿਹਾ ਹੈ, ਇਹ ਕਿਤੇ ਨਾ ਕਿਤੇ ਇੰਸਟੀਟਿਊਸ਼ਨਸ ਨੂੰ ਤਾਲੇ ਲਵਾਉਣ ਵਾਲੇ ਦੇ ਨੇੜੇ ਤੇੜੇ ਪਹੁੰਚ ਚੁੱਕਾ ਹੈ।
ਜਿਵੇਂ ਕਿ ਅਰੋੜਾ ਸਾਹਿਬ ਨੇ ਦੱਸਿਆ ਹੋਇਆ ਕਿ ਬਹੁਤ ਜ਼ਿਆਦਾ ਪਲਾਨਸ, ਬਹੁਤ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਹੈ ਜਿਨ੍ਹਾਂ ਨਾਲ ਕਿ ਇਹ ਅਦਾਰਿਆਂ ਨੂੰ ਦੁਬਾਰਾ ਉੱਚਾ ਚੱਕਿਆ ਜਾ ਸਕੇ। ਸਰ, ਇੱਕ ਵਾਰੀ ਸਾਡੇ ਚੈਨਲ ਦੇ ਰਾਹੀਂ ਕੀ ਤੁਹਾਡਾ ਸੀਰੀਅਲ ਨੰਬਰ ਹੈ ਤੇ ਕੀ ਤੁਸੀਂ ਵੋਟਰ ਨੂੰ ਸ਼ਾਰਟ ਐਂਡ ਬਰੀਫ ਮੈਸੇਜਿੰਗ ਕਰਨੀ ਚਾਹੁੰਦੇ ਹੋ?
ਦੇਖੋ, ਮੇਰਾ ਸੀਰੀਅਲ ਨੰਬਰ ਥਰਟੀਨ ਹੈ, ਬਟ ਮੈਂ ਸਾਰੇ ਵੋਟਰਸ ਨੂੰ ਇਹੀ ਰਿਕੁਐਸਟ ਕਰਦਾ ਕਿ ਸਰਸਵਤੀ ਪੈਨਲ ਫੋਰ ਐਜੂਕੇਸ਼ਨ, ਜਿਹੜਾ ਕਿ ਬਹੁਤ ਪੜ੍ਹੇ ਲਿਖੇ ਕੈਂਡੀਡੇਟਸ ਦਾ ਪੈਨਲ ਹੈ, ਤੁਸੀਂ ਸਾਰੇ ਹੀ ਸਾਰੇ ਦੇ ਸਾਰੇ ਪੈਨਲ ਨੂੰ ਵੋਟ ਕਰੋ। ਇੱਕ ਵਾਰ ਵੋਟ ਕਰਕੇ ਦੇਖ ਲਓ, ਕਿਉਂਕਿ ਇਹ ਕੋਈ ਬਹੁਤ ਲੰਬੇ ਚੌੜੇ ਇਲੈਕਸ਼ਨ ਨਹੀਂ ਹੈ, ਤਿੰਨ ਸਾਲ ਬਾਅਦ ਇਲੈਕਸ਼ਨ ਆ ਜਾਂਦੇ ਨੇ। ਜੇ ਮੈਂ ਇਹ ਪ੍ਰੋਮਿਸ ਕਰਦਾ ਤੁਹਾਡੇ ਨਾਲ ਕਿ ਜੇ ਸਾਡਾ ਪੈਨਲ ਜਿੱਤ ਕੇ ਆਉਂਦਾ, ਉੱਥੇ ਨਹੀਂ ਅਸੀਂ ਆਪਣੇ ਆਪ ਨੂੰ ਕੋਈ ਉੱਥੇ ਪ੍ਰੋਗਰੈਸ ਕਰ ਪਾਉਂਦੇ, ਜੇ ਇਹ ਤੁਹਾਡੀ ਕਚਹਿਰੀ 'ਚ ਮੈਂ ਖੜ੍ਹਾ ਹੋ ਕੇ ਕਹਿ ਰਿਹਾ ਕਿ ਅਸੀਂ ਅੱਗੇ ਤੋਂ ਇਲੈਕਸ਼ਨ ਨਹੀਂ ਲੜਾਂਗੇ।
Thank you.
Thank you very much Karun Arora ji. ਬਹੁਤ ਵਧੀਆ ਉਹਨਾਂ ਨੇ ਕ੍ਰਿਸਟਲ ਕਲੀਅਰ ਗੱਲਾਂ ਕਹੀਆਂ ਨੇ ਜੀ। ਫਿਰ ਅਜਿਹੇ ਜਿਹੜੇ ਕੈਂਡੀਡੇਟ ਅਲੱਗ-ਅਲੱਗ ਪੈਨਲਸ ਤੋਂ ਖੜੇ ਨੇ, ਉਹਨਾਂ ਨਾਲ ਤੁਹਾਡੀ ਫੇਸ ਟੂ ਫੇਸ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.